ਸਤਿ ਸ਼੍ਰੀ ਅਕਾਲ ਜੀ, ਸੰਦੀਪ ਸਿੰਘ ਡੂਡੀਆਂ ਨਾਲ ਤੁਸੀਂ ਦੇਖ ਰਹੇ ਹੋ P B ਚੌਂਕ News। ਅੱਜ ਜੋਨ ਭੂਟਾਲ ਕਲਾਂ ਦੇ ਉਮੀਦਵਾਰ Chamkaur Singh chairman, ex chairman Chamkaur Singh Badalgarh ji ਨਾਲ ਗੱਲਬਾਤ ਕਰਦੇ ਹਾਂ। ਚੇਅਰਮੈਨ ਸਾਹਿਬ, ਪਹਿਲਾਂ ਤਾਂ ਕਿਹੜੀ ਜ਼ੋਨ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਹੋ ਤੁਸੀਂ, ਉਹਦੇ ਬਾਰੇ ਦਰਸ਼ਕਾਂ ਨੂੰ ਚਾਨਣਾ ਪਾਓ।
ਪਹਿਲਾਂ ਸਾਰਿਆਂ ਨੂੰ ਆਪਣਾ ਨਮਸਕਾਰ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਤੇ ਇਹ ਭੂਟਾਲ ਕਲਾਂ ਜ਼ੋਨ ਹੈ ਜ- ਜ਼ਿਲ੍ਹਾ ਪ੍ਰੀਸ਼ਦ ਦਾ, ਜਿਹਦੇ ਵਿੱਚੋਂ ਮੇਰੇ ਵਾਈਫ ਕਿਰਨਦੀਪ ਕੌਰ ਜੋ ਇਸਤਰੀ ਜਨਰਲ ਦੀ ਜਿਹੜੀ ਸੀਟ ਹੈ, ਇਹ ਉੱਤੇ ਚੋਣ ਲੜ ਰਹੇ ਹਾਂ ਅਸੀਂ। ਤੇ ਪਿੰਡੋਂ ਪਿੰਡੀ ਸਾਰੇ ਵਧੀਆ ਹੁੰਗਾਰਾ ਮਿਲ ਰਿਹਾ ਸਾਨੂੰ, ਪਿੰਡੋਂ ਪਿੰਡੀ ਜਾ ਰਹੇ ਹਾਂ।
ਕਿਹੜੀ ਪਾਰਟੀ ਵੱਲੋਂ?
ਮੈਂ ਪਾਰਟੀ ਨੇ ਆਪਣਾ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਜਿਹਦੇ ਹ- ਪ੍ਰਧਾਨ ਸਰਦਾਰ ਆਪਣਾ ਸੌਰੀ ਆਪਣਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹਨ ਅਤੇ ਸਰਦਾਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ ਅਸੀਂ ਚੋਣ ਲੜ ਰਹੇ ਹਾਂ।
ਤੁਸੀਂ ਕਿਹੜੀ ਕਿਹੜੀ ਮੰਨ ਲਓ ਚੋਣ ਜਿੱਤ ਜਾਂਦੇ ਹੋ ਤਾਂ ਕਿਹੜੀ ਪਾਰਟੀ ਨੂੰ ਸਮਰਥਨ ਦੇਵੋਗੇ? ਅਲਾਈਅੰਸ ਕਿਹਦੇ ਨਾਲ ਕਰੋਗੇ?
ਅਲਾਇੰਸ ਤਾਂ ਦੇਖੋ, ਜੋ ਸਾਡੇ ਵੱਡੇ ਲੀਡਰ ਨੇ ਉਹਨਾਂ ਨੇ ਦੱਸਣਾ ਕੀ ਨਾ ਕਰਨਾ। ਮੈਂ ਤਾਂ ਸ- ਸਰਦਾਰ ਪਰਮਿੰਦਰ ਸਿੰਘ ਢੀਂਡਸਾ ਨਾਲ ਆ, ਉਹਨਾਂ ਨੇ ਮੈਨੂੰ ਟਿਕਟ ਦੇ ਕੇ ਨਵਾਜਿਆ ਹੈ।
ਬੀਜੇਪੀ ਨਾਲ ਅਲਾਈਅੰਸ ਹੋ ਸਕਦਾ ਹੈ?
ਨਹੀਂ, ਬੀਜੇਪੀ ਨਾਲ ਨਹੀਂ ਹੋ ਸਕਦਾ।
ਮੰਨ ਲਓ ਤੁਸੀਂ ਚੋਣ ਜਿੱਤ ਜਾਂਦੇ ਹੋ, ਲੋਕ ਕੀ ਉਮੀਦ ਕਰਨ, ਕੀ ਵਰਕ ਕਰੋਗੇ ਤੁਸੀਂ?
ਮੈਂ ਪਹਿਲਾਂ ਵੀ ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਮੈਂ ਬਲਾਕ ਸੰਮਤੀ ਦਾ ਚੇਅਰਮੈਨ ਰਿਹਾ ਮੂਣਕ ਦਾ। ਮੈਂ ਪਹਿਲਾਂ ਵੀ ਲੋਕਾਂ ਦੇ ਬੜੇ ਕੰਮ ਕਰੇ ਹੈ ਤੇ ਹੁਣ ਵੀ ਅਸੀਂ ਅ- ਆਪਣੀ ਉਮੀਦ ਕਰਦੇ ਹਾਂ ਵੀ ਅਸੀਂ ਲੋਕਾਂ ਦੇ ਵਿੱਚ ਪਹਿਲਾਂ ਵੀ ਰਹਿੰਦੇ ਹਾਂ ਤੇ ਹੁਣ ਵੀ ਰਹਾਂਗੇ। ਜਿੰਨੇ ਕੁ ਸਾਡੀ ਸਮਰੱਥਾ ਹੋਈ, ਜਿੰਨੇ ਕੁ ਸਾਡੇ ਸਾਡੇ ਹੋਇਆ, ਅਸੀਂ ਹਰ ਦੁੱਖ ਸੁੱਖ ਦੇ ਵਿੱਚ ਲੋਕਾਂ ਨਾਲ ਖੜਾਂਗੇ ਤੇ ਕੰਮ ਜਿਹੜੇ ਪਿੰਡਾਂ ਦੇ ਬਣੇ ਅਠਾਰਾਂ ਉੱਨੀ ਪਿੰਡਾਂ ਦਾ ਜ਼ੋਨ ਹੈ ਇਹ, ਤੇ ਸਾਰਿਆਂ ਦੇ ਅਸੀਂ ਜੋ ਵੀ ਕੰਮ ਹੋਊਗਾ, ਅਸੀਂ ਜੋ ਅਸੀਂ ਕਰ ਸਕਦੇ ਹਾਂ ਉਹ ਅਸੀਂ ਸਾਰੇ ਕਰਾਂਗੇ।
ਤੁਹਾਡੇ ਕਿਹੜੀ ਪਾਰਟੀ ਨਾਲ ਕੰਪੀਟੀਸ਼ਨ ਮੰਨਦੇ ਹੋ?
ਮੇਰਾ ਕੰਪੀਟੀਸ਼ਨ ਕਿਸੇ ਨਾਲ ਨਹੀਂ ਹੈ, ਮੇਰਾ ਕੰਪੀਟੀਸ਼ਨ ਆਪਦੇ ਆਪ ਨਾਲ ਹੀ।
ਤੇ ਜੋ ਅੱਜ ਕੱਲ ਅਕਾਲੀ ਦਲ ਬਾਦਲ ਨੂੰ ਕਿਵੇਂ ਦੇਖਦੇ ਹੋ ਉਹਨਾਂ ਦੀ ਉਸ ਨੂੰ?
ਨਹੀਂ, ਅਕਾਲੀ ਦਲ ਬਾਦਲ ਤੁਹਾਨੂੰ ਪਤਾ ਹੀ ਹੈ ਵੀ ਉਹ ਦਸ ਸਾਲ ਤੋਂ ਬਾਅਦ ਕਿੰਨੀ ਬੈਕ ਫੁੱਟ ਤੇ ਚਲਾ ਗਿਆ, ਕਿਉਂਕਿ ਕੁਝ ਅਕਾਲੀ ਦਲ ਦੇ ਜੋ ਪਿਛਲੇ ਸਮੇਂ 'ਚ ਗਲਤੀਆਂ ਕੀਤੀਆਂ ਹਨ। ਅਸੀਂ ਅਕਾਲ ਤਖਤ ਨੂੰ ਮੰਨਣ ਵਾਲੇ ਆਪਣਾ ਬੰਦੇ ਆ। ਅਕਾਲ ਤਖਤ ਦੀ ਰਹਿਨਮਾਈ ਅੱਗੇ ਜਿਹੜਾ ਵਗ ਜੂਗਾ, ਅਸੀਂ ਉਹਦੇ ਨਾਲ ਖੜਾਂਗੇ।
ਤੇ ਹੋਰ ਤੁਸੀਂ ਹੋਰ ਜਿਹੜੇ ਹੋਰ ਕੈਂਡੀਡੇਟ ਨੇ ਉਹਨਾਂ ਨਾਲੋਂ ਕੀ ਵੱਖਰਾ ਹੈ ਤੁਹਾਡੇ ਉਹ ਚ, ਲੋਕ ਤੁਹਾਨੂੰ ਕਿਉਂ ਵੋਟ ਪਾਉਣ?
ਇੱਕ ਤਾਂ ਮੈਨੂੰ ਦੋ ਹਜ਼ਾਰ ਸੌਰੀ ਆਪਣਾ ਉੱਨੀ ਸੌ ਸਤਾਨਵੇਂ ਤੋਂ ਚੱਲਿਆ ਆ ਰਿਹਾ ਮੈਂ। ਪਹਿਲਾਂ ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਮੈਂ ਤਕਰੀਬਨ ਸਾਰੇ ਹਲਕੇ ਦੇ ਵਿੱਚ ਮੈਂ ਵਿਚਰਦਾ ਹਾਂ, ਦੁੱਖ ਸੁੱਖ ਦੇ ਵਿੱਚ ਹਰ ਇੱਕ ਦੇ ਜਾਂਦੇ ਹਾਂ ਤੇ ਸਾਨੂੰ ਸਾਰੇ ਲੋਕ ਜਾਣਦੇ ਆ। ਤੇ ਬਾਕੀ ਸਾਡੀ ਜਿਹੜੀ ਛਵੀ ਹੈ ਉਹ ਸਾਫ਼ ਸੁਥਰੀ ਹੈ, ਅੱਜ ਤੱਕ ਸਾਡੇ ਤੇ ਕੋਈ ਉਂਗਲ ਨਹੀਂ ਕਰ ਸਕਦਾ ਹੈਗਾ, ਕਿਉਂਕਿ ਪੋਲੀਟੀਕਲ ਲਾਈਨ ਦੇ ਵਿੱਚ ਆ ਕੇ ਲੋਕ ਨਹੀਂ ਵੱਧ ਘੱਟ ਬਹੁਤ ਕੁਝ ਕਰਦੇ ਆ, ਪਰ ਆਪਾਂ ਇਹੋ ਜਿਹੀ ਕੁਝ ਨਹੀਂ ਹੈਗਾ, ਆਪਣੀ ਚਿੱਟੀ ਚਾਦਰ ਹੈ। ਤੇ ਮੈਂ ਤਾਂ ਇਹੀ ਜਨਤਾ ਨੂੰ ਅਪੀਲ ਕਰੂੰਗਾ ਆਪਣੇ ਜਦੋਂ ਆਪਣੇ ਜੌਨ ਦੇ ਬਣੇ ਪਿੰਡ ਆਉਂਦੇ ਹਨ ਕਿ ਸਾਨੂੰ ਜਿਤਾ ਕੇ ਭੇਜੋ, ਜੋ ਵੀ ਇਸ ਇਲਾਕੇ ਦੇ ਮਸਲੇ ਹੋਣਗੇ ਅਸੀਂ ਉਹਨਾਂ ਦੀ ਆਵਾਜ਼ ਚੁੱਕਾਂਗੇ।
ਟੋਟਲ ਕਿੰਨੇ ਪਿੰਡ ਨੇ ਤੁਹਾਡੀ ਉਹ ਚ?
ਟੋਟਲ ਅਠਾਰਾਂ ਪਿੰਡ ਨੇ।
ਟੋਟਲ ਅਠਾਰਾਂ ਪਿੰਡ ਨੇ।
ਅਠਾਰਾਂ ਪਿੰਡ।
ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਮੈਂ ਤਾਂ ਜ਼ੀਰੋ ਤੇ ਦੇਖਦਾ ਜੀ ਉਹਨਾਂ ਨੂੰ। ਸਿਰਫ ਉਹਨਾਂ ਕੋਲ ਗੱਲਾਂ ਹੀ ਗੱਲਾਂ ਨੇ, ਕਰਨ ਨੂੰ ਤਾਂ ਕੁਝ ਹੈ ਹੀ ਨਹੀਂ। ਗੱਲ ਤਾਂ ਇਹ ਕਿੰਨਾ ਹੁਣ ਤੁਸੀਂ ਦੇਖਦੇ ਹੋ ਅਹ ਆਪਣਾ ਗੱਲ ਜਿਹੜੇ ਮੁੱਦੇ ਲੈ ਕੇ ਜ- ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ, ਉਹਨਾਂ ਸਾਰਿਆਂ ਤੋਂ ਭਰ ਚੁੱਕੀ ਹੈ। ਜਿਵੇਂ ਨਸ਼ੇ ਦਾ ਮੁੱਦਾ ਹੈ, ਉਹ ਨਸ਼ਾ ਕੀ ਰੁਕ ਗਿਆ? ਅੱਜ ਕੱਲ੍ਹ ਤੁਸੀਂ ਦੇਖਦੇ ਹੋ ਕਿੰਨਾ ਅਹ ਰੋਜ਼ ਹੀ ਕਿਤਨਾ ਕਿੰਨਾ ਕਿੰਨੇ ਵਾਰਦਾਤਾਂ ਹੁੰਦੀ ਰਹਿੰਦੀਆਂ ਹਨ। ਦਹਿਸ਼ਤਗਰਦ ਬਹੁਤ, ਗੈਂਗਸਟਰ ਬਹੁਤ, ਮਤਲਬ ਆ ਕੋਈ ਬੰਦਾ ਮਹਿਫੂਜ਼ ਨਹੀਂ ਹੈ ਇਹਦੇ ਇਸ ਸਰਕਾਰ ਦੇ ਵਿੱਚ, ਤੇ ਨਾ ਹੀ ਕੋਈ ਇਲਾਕੇ ਦੀ ਕੋਈ ਡਿਵੈਲਪਮੈਂਟ ਦਾ ਕੋਈ ਕਿਸੇ ਦਾ ਕਿਸੇ ਤਰ੍ਹਾਂ ਦਾ ਵੀ ਆਪਣੇ ਇਲਾਕੇ ਦੇ ਵਿੱਚ ਕੋਈ ਗ੍ਰਾਂਟ ਨਹੀਂ ਹਾਲੇ ਤੱਕ ਵੀ ਜਾਰੀ ਹੋਈ। ਸਰਦਾਰ ਪਰਮਿੰਦਰ ਸਿੰਘ ਢੀਂਡਸਾ ਹੁੰਦੇ ਸੀ ਜਦੋਂ ਮਿਨਿਸਟਰ ਸੀ, ਉਹਨਾਂ ਨੇ ਪਿੰਡਾਂ ਨੂੰ ਇੰਨੇ ਇੰਨੀਆਂ ਗ੍ਰਾਂਟਾਂ ਦਿੱਤੀਆਂ, ਇੰਨੇ ਕੰਮ ਕਰਾਏ ਵੀ ਲੋਕ ਅੱਜ ਵੀ ਯਾਦ ਕਰਦੇ ਆ।
ਤੁਹਾਡੇ ਲੋਕਲ ਏਰੀਏ ਦੇ ਵਿੱਚ ਮੌਜੂਦਾ ਮੰਤਰੀ ਨੇ, ਉਹਨਾਂ ਦਾ ਜਾਂ ਆਮ ਆਦਮੀ ਸਰਕਾਰ ਦਾ ਇਲੈਕਸ਼ਨ ਤੇ ਕੁਝ ਪ੍ਰਭਾਵ ਰਹੂਗਾ?
ਨਹੀਂ, ਕੋਈ ਪ੍ਰਭਾਵ ਨਹੀਂ। ਇਹ ਤਾਂ ਲੋਕ ਨੇ ਜੀ, ਦੇਖੋ ਜ਼ਿਲ੍ਹਾ ਸੰਗਰੂਰ ਦੇ ਲੋਕ ਯੋਧੇ ਨੇ, ਮੇਰੀ ਗੱਲ ਇਹ ਬੜਾ ਪ੍ਰਭਾਵ ਪ੍ਰਭੂਵ ਨਹੀਂ ਮੰਨਦੇ ਹੈਗੇ। ਗੱਲ ਤਾਂ ਇਹ ਹੈ ਵੀ ਲੋਕ ਜਨਤਾ ਸਾਡੇ ਨਾਲ ਹੈ, ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ
ਸਰ, ਵੋਟਰਾਂ ਨੂੰ ਆਖਰੀ ਅਪੀਲ ਸਾਡੇ ਚੈਨਲ ਤੇ।
ਮੈਂ ਤਾਂ ਇਹੀ ਅਪੀਲ ਕਰਦਾ ਸਾਰੇ ਵੋਟਰਾਂ ਨੂੰ ਕਿ ਸਾਨੂੰ ਆਉਣ ਵਾਲੀ ਚੌਦਾਂ ਤਰੀਕ ਨੂੰ ਸਾਨੂੰ ਵੋਟਾਂ ਪਾ ਕੇ, ਜਾਂ ਸਾਡਾ ਚੋਣ ਨਿਸ਼ਾਨ ਹੈਗਾ ਜੀਪ ਹੈ, ਜੀਪ ਤੇ ਮੋਹਰਾਂ ਲਾ ਕੇ ਸਾਨੂੰ ਕਾਮਯਾਬ ਬਣਾਓ। ਅਸੀਂ ਇਸ ਇਲਾਕੇ ਦੀ ਸੇਵਾ ਕਰਾਂਗੇ।
ਆਸਨ ਸਰਦਾਰ Chamkaur Singh chairman, ex chairman Badalgarh ji, ਜਿਨ੍ਹਾਂ ਨੇ ਲੋਕਾਂ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਮੈਨੂੰ ਵੋਟਾਂ ਕਿਉਂ ਪਾਈਆਂ ਜਾਣ, ਕਿਸ ਕਾਰਨ ਕਰਕੇ ਪਾਈਆਂ ਜਾਣ ਤੇ ਆਉਣ ਵਾਲੇ ਸਮੇਂ 'ਚ ਕੀ ਵਰਕ ਕਰਨਗੇ। ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਸੰਦੀਪ ਸਿੰਘ ਡੂਡੀਆਂ।